ਅੱਜ ਦਾ ਡੰਡਾ ਸੀਗਾ ਵੀ ਗ੍ਰੇਟੈਸਟ ਸਿੱਖ ਹੈ ਤੇ ਜਿਨ੍ਹਾਂ ਨੂੰ ਸ਼ਡਿਊਲ ਕਾਸਟ ਵੀ ਕਹੀਦਾ ਹੈ ਉਹਨਾਂ ਦਾ ਤੇ ਸਿੱਖਾਂ ਦੇ ਵੀ ਇਹ ਸਾਰਿਆਂ ਨੂੰ ਕੋਈ ਕੱਟ ਨਾ ਕਰੇ ਜੀ ਪਰ ਇਹ ਜਿਹੜੀ ਮਾਨਵ ਸਮਰੱਥੀ ਹੈ ਉਸ ਤੇ ਪ੍ਰਭਾਵ ਵੇਖ ਆ ਕੇ 1947 ਤੋਂ ਬਾਅਦ ਸਿੱਖਾਂ ਨੂੰ ਘਰਾਮ ਰੱਖ ਕੇ ਤੇ ਉਹਨਾਂ ਦੇ ਵਿੱਚ ਇਹ ਬਲਾ ਮਨੁਸਮ੍ਰਿਤੀ ਦੀ ਪਰਖ ਕੀਤੀ ਹੈ ਜਿਹਦੇ ਤੇ ਮੈਂ ਗੱਲ ਕੀਤੀ ਹੈ ਤੇ ਤੁਸੀਂ ਸੁਣ ਰਹੇ ਸੀਗੇ ਬਾਬੇ ਬਸ ਬੀਆ ਦੇ ਦੋ ਘਟਨਾਵਾਂ ਵਾਪਰ ਲਈ ਜਿੱਦਾਂ ਤੇ ਫਿਰ ਉਹ ਤਾਂ ਵਾਪਰਨੀ ਹੈ ਜੀ ਜਦੋਂ ਆਪਾਂ ਟੁੱਟੇ-ਫੁੱਟੇ ਪਏ ਹਾਂ ਹੁਣ ਕੋਈ ਐਮਪੀ ਦਾ ਸੱਤ ਤਾਂ ਐਮਪੀ ਆਪਾਂ ਨੇ 6 ਤਰੀਕ ਜੂਨ 4 ਤਰੀਕ ਜੂਨ ਨੂੰ ਭੇਜੇ ਆ ਕਾਂਗਰਸ ਦੇ ਜਿਨ੍ਹਾਂ ਨੇ 6 ਜੂਨ ਨੂੰ ਦਰਬਾਰ ਸਾਹਿਬ ਦੇ ਉੱਤੇ ਮਿਲਤੀ ਹਮਲਾ ਕਰਵਾਇਆ ਸੀਗਾ ਤੇ ਫਿਰ ਆਪ ਤੁਸੀਂ ਦੱਸੋ ਕਿ ਸਾਡੀ ਕੌਮੀਅਤ ਕਿਉਂ ਟੁੱਟ ਰਹੀ ਹੈ 7 ਐਮਪੀ ਕਾਂਗਰਸ سے ਕਿਉਂ ਭੇਜੇ ਅਸੀਂ ਉੱਥੇ ਜਦਕਿ 6 ਤਰੀਕ ਨੂੰ ਖਲੂਕਾਰ ਅਦਰਸ ਹੈ ਆਪਣੇ ਪ੍ਰੀੜੀ ਥੱਲੇ ਤਾਂ ਛਾਤੀ ਮਾਰ ਲੀਏ ਕਿ ਸਾਡੇ ਵਿੱਚ ਕਸੂਰ ਹੈ ਕ ਹੋਰ ਕਿਸੇ ਵਿੱਚ ਕਸੂਰ ਹੈ ਕਿ ਆਪਾਂ ਚਿਤਰਾ ਦੇ ਯਾਰ ਹੀ ਬਣ ਕੇ ਰਹਿਣਾਗਾ ਆਜ਼ਾਦ ਨਹੀਂ ਹੋਣਾ ਆਪਣੀ ਸੋਚ ਨਹੀਂ ਰੱਖਣੀ ਕਿ ਆ 7 ਅਪ੍ਰੈਲ ਨੂੰ ਦੈਨ ਆਮ ਪਾਰਟੀ ਨੂੰ ਪਤਾ ਨਹੀਂ ਕਿ 6 6 ਜੂਨ 1984 ਜਦੋਂ ਗਤਵਾ ਇੰਦਰਾ ਗਾਂਧੀ ਨੇ ਤੇ ਬੀਜੇਪੀ ਨੇ ਰਲ ਕੇ ਟੈਂਕਾਂ ਤੋਪਾਂ ਦੇ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲੇ ਕਰਵਾਈ ਸੀ ਤੇ ਹਜ਼ਾਰਾਂ ਸਿੱਖ ਸ਼ਹੀਦ ਕਰਤੇ ਸਾਡੇ ਸਿੱਖ ਨਵੀਂ ਜਿਹੜੀ ਪੁੰਗ ਰਹੀ ਸੀ ਲੀਡਰਸ਼ਿਪ ਸੰਤ ਜਰਨੈਲ ਸਿੰਘ ਨਾਵਾਣਾਂ ਦੀ ਉਸ ਨੂੰ ਖਤਮ ਕਰਤਾ ਤੇ ਇੰਨੇ ਜੇ ਸੂਝ ਹੋਵੇ ਤੇ ਪੱਖੋਂ ਇਹ ਮਾਇੂਸੀ ਦੇ ਵਿੱਚ ਆਈਏ ਜਿਵੇਂ ਤੁਸੀਂ ਮਾਇੂਸੀ ਦਾ ਸਵਾਲ ਪੁੱਛਿਆ